ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਸਤਿਗੁਰ ਜੀ, ਸਾਡੀਆਂ ਤਾਂ ਹੱਥ ਬੰਨ੍ਹ ਇਹੋ ਬੇਨਤੀਆਂ ਗੁਰੂ ਜੀ, ਸੋਡੇ ਮੂਹਰੇ ਤੇ ਸੋਡੇ ਇਹਨਾਂ ਬਖਸ਼ਿਆਂ ਦੇ। ਬਹਿ ਜੋ ਡਾਕੇ ਕਰਕੇ ਕਿਰਪਾ ਤਖਤੇ ਮੇਚ ਕੁਰਸੀਆਂ ਵਿੱਚ ਇਹਨਾਂ ਸੰਗਤਾਂ ਦੇ। ਲਾ ਕੇ ਕੌਂਸਲਾਂ ਮਹਿਫਲਾਂ ਬਹਿ ਜਾਓ ਗੁਰੂ ਜੀ ਵਿੱਚ ਇਹਨਾਂ ਸੰਗਤਾਂ ਦੇ। ਸੰਗਤਾਂ ਨੂੰ ਰੰਗ ਚੜ੍ਹ ਜਾਣ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਸਤਿਗੁਰ ਜੀ, ਆਜੋ ਲੈ ਕੇ ਰਾਗ ਤੇ ਰਾਗਣੀਆਂ, ਨਿਰਮਲ ਗੁੱਖ ਸੱਚਖੰਡਾਂ ਦੇ ਕੁੱਲ ਮਹਿਕਮੀ ਨੂੰ ਆਜੋ ਸਤਿਗੁਰ ਜੀ ਲੈ ਕੇ ਵਿੱਚ ਇਹਨਾਂ ਸੰਗਤਾਂ ਦੇ ਰਾਗਾਂ ਦੇ ਰਾਗੀ ਤਾਨਸੈਨ ਨੂੰ ਇੱਕ ਪਹਿਰੇ ਲੱਗ ਜਾਣ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਸਤਿਗੁਰ ਜੀ, ਸਾਡੀਆਂ ਤਾਂ ਹੱਥ ਬੰਨ੍ਹ ਇਹੋ ਬੇਨਤੀਆਂ ਗੁਰੂ ਜੀ, ਬਿਨਾਂ ਦਵਾਈਆਂ ਰੋਗ ਹਟਾ ਦਿਓ ਸਤਿਗੁਰ ਜੀ, ਦੂਰੋਂ ਨੇੜੇ ਆਈਆਂ ਸੰਗਤਾਂ ਦੇ ਬਾਬਾ ਜੀ ਪੰਗੀ ਗੁੰਮਟੀ ਵਾਲਿਓ ਜੀ, ਦੁੱਖ ਰੋਗ ਆਵੇ ਨਾ ਰੂਹਾਂ ਦੇ ਨੇੜੇ, ਸੰਗਤਾਂ ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਸਤਿਗੁਰ ਜੀ, ਚੱਕ ਦਿਓ ਨੇਰੇ ਜਨਮਾਂ ਜਨਮਾਂ ਦੇ, ਕੀਤੇ ਮਾਪਿਆ ਸਾਡੇ ਮੰਦ ਕਰਮਾਂ ਦੇ। ਗੁਰੂ ਜੀ, ਇਹਨਾਂ ਨਿਤ ਦੇ ਗੁਨਾਹੀ ਪਿੰਜਰਿਆਂ ਚੋਂ ਜੀ ਚਾਨਣ ਕਰ ਦਿਓ ਚਾਰ ਚੁਫੇਰੇ, ਸੰਗਤਾਂ ਸਤਿਗੁਰ ਜੀ ਆ ਜਾਓ ਵਿੱਚ ਮਿਹਰਾਂ ਤੇ ਫਜ਼ਲਾਂ ਦੇ। ਸਤਿਗੁਰ ਜੀ ਲੈ ਜਾਓ ਸੰਗਤਾਂ ਦੀਆਂ ਸੁਰਤਾਂ, ਬੰਨ੍ਹ ਬੰਨ੍ਹ ਕੇ ਭਜਨ ਬੰਦਗੀ ਕਰਨੇ ਵਾਲੀਆਂ ਗੁਰੂ ਜੀ ਵਿੱਚ ਬੇਗਮਪੁਰੀ ਦੇਸ਼ ਦੇ। ਛਿੱਟਾਂ ਲਿਆ ਕੇ ਅਮੀ ਜਲ ਕੁੰਡਾਂ ਚੋਂ ਵਰਖਾ ਪਾ ਦਿਓ ਵਿੱਚ ਇਹਨਾਂ ਸੋਢੀਆਂ ਸੰਗਤਾਂ ਦੇ। ਸੰਗਤਾਂ ਨੂੰ ਰੰਗ ਚੜ੍ਹ ਜਾਣ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ, ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਜੀਓ ਮਿਹਰਬਾਨਾ ਖੋਲ੍ਹ ਖਜ਼ਾਨਾ ਸਵੇ ਰਕਮ ਦੀਆਂ ਦਾਤਾਂ ਦਾ। ਧੁਨ ਧੁਰ ਧੁਰ ਦਰਗਾਹ ਦਿਆ ਮਾਲਕਾ, ਪੋਨੇ ਵਾਲਿਆ ਪਾਤਸ਼ਾਹ ਵਿੱਚ ਇਹਨਾਂ ਸੰਗਤਾਂ ਦੇ। ਜੀ ਖੰਡਾਂ ਵਿੱਚ ਹੁਕਮ ਚੱਲਦੇ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਸਤਿਗੁਰ ਜੀ ਦੁੱਧਾਂ ਵਾਲੀਆਂ ਨੂੰ ਦੁੱਧ ਬਖਸ਼ੋ, ਜਿਹਦੇ ਦਾਤ ਘਟ ਕੀ ਵਿੱਚ ਹੈ ਨੀ ਜਰਮ ਤੇ ਕਰਮ ਦੇ ਪੁੱਤਰ ਦੀ, ਉਹਨਾਂ ਨੂੰ ਬਖਸ਼ ਦਿਓ। ਬੰਡੇ ਪਿੰਡ ਵਾਲਿਓ ਤੇ ਬੰਗੀ ਗੁੰਮਟੀ ਵਾਲਿਓ, ਪੋਨੇ ਸ਼ਾਹ ਜਗਰਾਵਾਂ ਵਾਲਿਓ, ਦੋ ਦੋ ਪੁੱਤਰਾਂ ਦੀਆਂ ਜੋੜੀਆਂ। ਜੀ ਸੱਚ ਖੰਡ ਦੀ ਕਲਮ ਹੱਥ ਤੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ, ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਜੀ।
ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਪਰੀਰ ਰੱਬਾ ਲਾਈ ਐ, ਪਾਣੀ ਪਾ ਦੇ ਬੂਟਿਆਂ ਨੂੰ। ਸਤਿਗੁਰ ਜੀ, ਪਹਿਲਾਂ ਤਾਂ ਲਾਉਂਦੇ ਹੁੰਦੇ ਸੀ ਦਰਵੇਸ਼ ਤੁਹਾਡੇ ਭਰਿਆਂ ਮੇਲਿਆਂ ਦੇ ਵਿੱਚ ਕਾਫੀਆਂ। ਵੇਖ ਗੁਰੂ ਜੀ, ਤੁਸੀਂ ਕਮਜ਼ੋਰ ਸਦੀ ਦਿਆਂ ਜੀਵਾਂ ਨੂੰ ਆ ਸ਼ਬਦਾਂ ਵਾਲੀ ਖੇਡ ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਪਰੀਰ ਰੱਬਾ ਲਾਈ ਐ, ਪਾਣੀ ਪਾ ਦੇ ਬੂਟਿਆਂ ਨੂੰ। ਸਤਿਗੁਰ ਜੀ, ਕਰਕੇ ਕਿਰਪਾ ਮਿਹਰਬਾਨ ਹੋ ਕੇ ਆਜੋ, ਵਿੱਚ ਇਹਨਾਂ ਸੰਗਤਾਂ ਦੇ ਡਾਹ ਕੇ ਬਹਿ ਜਾਓ ਮੇਜ਼ ਤੇ ਕੁਰਸੀਆਂ। ਸਤਿਗੁਰ ਜੀ, ਦਾਤਾਂ ਵਰਤਾ ਦਿਓ ਗੁਰੂ ਜੀ, ਸਦਾ ਸਦਾ ਦੇ ਬ੍ਰਹਮ ਗਿਆਨ ਦੀਆਂ ਤੇ ਤੰਦਰੁਸਤੀ ਵਾਲੀਆਂ ਇਹਨਾਂ ਵਿੱਚ ਸੰਗਤਾਂ ਦੇ। ਜੀ ਦੁਖੀਆ ਛੱਡਿਓ ਨਾ ਦੁਨੀਆ ਦੇ ਵਿੱਚ, ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਪਰੀਰ ਰੱਬਾ ਲਾਈ ਐ, ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਪਰੀਰ ਰੱਬਾ ਲਾਈ ਐ, ਪਾਣੀ ਪਾ ਦੇ ਬੂਟਿਆਂ ਨੂੰ ਜੀ। ਮੇਰੇ ਗੁਰੂ ਦੀ ਪਿਆਰੀਏ ਸੰਗਤੇ, ਪਤਾ ਗੁਰੂ ਦੀਆਂ ਪਾਵਰਾਂ ਦਾ, ਟਾਵੇਂ ਟਾਵੇਂ ਨਿਗਾਹ ਵਾਲੀਆਂ ਸੰਗਤਾਂ ਰੂਹਾਂ ਨੂੰ, ਇਹਨਾਂ ਸੋਹਣੇ ਪਲੰਘਾਂ ਵਾਲੀਆਂ ਦੀਆਂ ਪਾਵਰਾਂ ਦਾ, ਟਾਵੇਂ ਟਾਵੇਂ ਦਰਵੇਸ਼ਾਂ ਨੂੰ, ਜਿਨ੍ਹਾਂ ਨੂੰ ਸੋਹਣੀ ਕੁਰਸੀ ਵਾਲਿਆਂ ਨੇ ਆ ਬੰਦ ਮੁੱਠੀ ਖੋਲ੍ਹ ਕੇ
ਵਿਖਾਈ ਐ, ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਪਰੀਰ ਰੱਬਾ ਲਾਈ ਐ, ਪਾਣੀ ਪਾ ਦੇ ਬੂਟਿਆਂ ਨੂੰ
ਜਿਹੜੀ ਜੀ ਮੇਰੇ ਸਤਿਗੁਰ ਦੀ ਪਿਆਰੀਏ ਸੰਗਤੇ, ਆਪਾਂ ਵੇਖਦੇ ਆਂ ਹਰ ਮੇਲੇ ਤੇ ਦੋ ਚਾਰ ਰੂਹਾਂ ਨੂੰ ਰੰਗ ਚੜ੍ਹ ਜਾਂਦਾ ਗੁਰਾਂ ਦੀ ਬਾਣੀ ਸੁਣ ਕੇ ਤੇ ਸੇਵਾ ਕਰਕੇ ਗੁਰੂ ਦੀਆਂ ਸੰਗਤਾਂ ਦੀ। ਪੁਰਾਣੇ ਦਰਵੇਸ਼ਾਂ ਤੋਂ ਸੁਣਦੇ ਆਏ ਆਂ, ਕਹਿੰਦੇ ਕਈ ਕਈ ਵਾਰੀ ਬਸ ਵੱਡੀ ਕੁਰਸੀ ਵਾਲਿਆਂ ਨੇ ਤੇ ਸੋਹਣੇ ਪਲੰਘਾਂ ਵਾਲਿਆਂ ਨੇ ਸਾਰੀ ਦੀ ਸਾਰੀ ਸੰਗਤ ਰੰਗ ਕੇ ਵਿਖਾਈ ਐ।
ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਬਣੀ ਰੱਬਾ ਲਾਈ ਐ। ਪਾਣੀ ਪਾ ਦੇ ਬੂਟਿਆਂ ਨੂੰ
ਜਿਹੜੀ
ਅਰਸ਼ਾਂ ਚੋਂ ਬਣੀ ਰੱਬਾ ਲਾਈ ਐ। ਪਾਣੀ ਪਾ ਦੇ ਬੂਟਿਆਂ ਨੂੰ।
ਵੀਰ ਸਤ ਕਬੀਰ ਸਾਹਿਬ ਦਾ ਮੁੱਖ ਵਾਕ ਹੈ ਵਿੱਚ ਬਾਣੀ ਦੇ, ਗੂੰਗੇ ਗੁੜ ਖਾਇਆ ਫਿਰ ਕੀ ਪੁੱਛੇ ਕੀ ਸਵਾਦ ਆਇਆ। ਇਹੀ ਗੱਲ ਹੈ ਵੀ ਉਹ ਸੰਗਤਾਂ ਦੇ ਵਿੱਚ ਨਾਮ ਭਜਨ ਬੰਦਗੀ ਵਾਲੀਆਂ ਰੂਹਾਂ ਦੀ, ਜਿਨ੍ਹਾਂ ਨੇ ਚੁੱਭੀ ਗਿੱਲਾਂ ਦੀ ਗੰਗਾ ਦੇ ਵਿੱਚ
ਲਾਈ ਐ। ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਬਣੀ ਰੱਬਾ ਲਾਈ ਐ। ਪਾਣੀ ਪਾ ਦੇ ਬੂਟਿਆਂ
ਨੂੰ ਜੀ, ਜਿਹੜੀ
ਅਰਸ਼ਾਂ ਚੋਂ ਬਣੀ ਰੱਬਾ ਲਾਈ ਐ। ਪਾਣੀ ਪਾ ਦੇ ਬੂਟਿਆਂ ਨੂੰ।
ਸਤਿਗੁਰ ਜੀ, ਕਿਤੋਂ ਦੇਣ ਦੇ ਦਿਆਂਗੇ ਸੋਡਾ, ਸਾਤੋਂ ਦੇਣ ਦਿੱਤਾ ਤਾਂ ਜਾਣਾ ਨਹੀਂ ਗੁਰੂ ਜੀ ਸੋਡਾ, ਨਾ ਸੋਡੀਆਂ ਇਹਨਾਂ ਸੰਗਤਾਂ ਦਾ। ਦੇ ਕੇ ਭਜਨ ਤਾਰਤਾ ਤੁਸੀਂ ਸਾਰੀਆਂ ਦੁਨੀਆ ਨੂੰ ਤੇ ਸਾਰੀਆਂ ਸੰਗਤਾਂ ਨੂੰ। ਦਾਤਾਂ ਵਰਤਾ ਦਿਓ ਗੁਰੂ ਜੀ ਸਦਾ ਸਦਾ ਦੇ ਮੇਲਿਆਂ ਦੀਆਂ, ਤੇ ਦਾਤਾਂ ਵਲਾ ਦਿਓ ਗੁਰੂ ਜੀ ਹਾਜ਼ਰੀਆਂ ਵਿੱਚ ਪੂਰਨ ਆਈਆਂ ਸੰਗਤਾਂ ਦੀਆਂ। ਅਲਮੇ ਸਲਮੇ ਵਾਕ ਬੋਲਿਆਂ ਤੋਂ ਲਿਖ ਦਿਓ ਮਾਫੀਆਂ ਸਤਿਗੁਰ ਜੀ, ਤੇਰੇ ਦਰ ਤੇ ਆ ਕੇ ਰੂਹਾਂ ਨਿਹਾਲ ਹੋ ਗਈਆਂ ਜੀ। ਸਭ ਤੋਂ ਵੱਡਾ ਭਜਨ ਦੇ ਕੇ ਤਾਰਤਾ ਸਤਿਗੁਰ ਜੀ, ਸਾਰੇ ਦੇਤੀ ਰੋਗਾਂ ਦੀ ਇੱਕ ਨਾਮ ਦਵਾਈ ਐ।
ਪਾਣੀ ਪਾ ਦੇ ਬੂਟਿਆਂ ਨੂੰ ਜੀ, ਜਿਹੜੀ ਅਰਸ਼ਾਂ ਚੋਂ ਪਾਣੀ ਰੱਬਾ ਲਾਈ ਐ, ਪਾਣੀ ਪਾ ਦੇ ਬੂਟਿਆਂ
ਨੂੰ ਜੀ, ਜਿਹੜੀ
ਅਰਸ਼ਾਂ ਚੋਂ ਪਾਣੀ ਰੱਬਾ ਲਾਈ ਐ, ਪਾਣੀ ਪਾ ਦੇ ਬੂਟਿਆਂ।